ਈਓ ਨਾਭਾ ਮੁਰਦਾਬਾਦ! ਈਓ ਨਾਭਾ ਮੁਰਦਾਬਾਦ! ਨਗਰ ਕੌਂਸਲ ਪ੍ਰਧਾਨ, ਨਗਰ ਕੌਂਸਲ ਪ੍ਰਧਾਨ ਮੁਰਦਾਬਾਦ!
ਹੁਣ ਮੈਂ ਬੇਨਤੀ ਕਰੂੰਗਾ ਆਈ ਸੰਗਤ ਜੀ ਕਾ ਖਾਲਸਾ, ਵਾਹਿਗੁਰੂ। ਜਿਹੜੇ ਨਹੀਂ ਬੈਠੇ, ਜਿਨ੍ਹਾਂ ਕੋਈ ਦੁੱਖ।
ਇਹਨੂੰ ਮੈਂ ਇੱਕ ਸ਼ੇਰ ਨਾਲ ਡਿਸਕ੍ਰਾਈਬ ਕਰਨਾ ਚਾਹੂੰਗਾ ਵੀ ਨਾ ਕੱਪੜਿਆਂ ਤੇ ਛਿੱਟੇ, ਨਾ ਖੰਜਰ ਤੇ ਖੂਨ, ਵਾਹ ਨੀ ਸਰਕਾਰੇ, ਤੂੰ ਕਤਲ ਕਰਦੀ ਏ ਕਿ ਕੋਈ ਕਰਾਮਾਤ। ਇਹ ਇਹੋ ਜਿਹੀਆਂ ਕਰਾਮਾਤਾਂ ਕਰ ਰਹੇ ਨੇ ਜ਼ਿਮੀਂਦਾਰਾਂ ਨੂੰ, ਹੋਰ ਬੰਦਿਆਂ ਨੂੰ, ਸਾਰਿਆਂ ਨੂੰ। ਇਹ ਤਕਰੀਬਨ ਕਤਲ ਕਰਨ ਵਾਲੀ ਨੀਤੀ ਨਾਲ ਅੱਗੇ ਆ ਰਹੇ ਨੇ। ਹੁਣ ਤਾਂ ਪਬਲਿਕਲੀ ਮੰਨਣ ਲੱਗ ਗਏ ਵੀ ਅਸੀਂ ਦਾਮ, ਦੰਡ, ਭੇਦ ਸਭ ਕੁਝ ਕਰਕੇ ਅਸੀਂ ਬੱਸ ਸੀਟ ਤੇ ਕਾਬਜ਼ ਹੋਣਾ ਹੈ। ਵੋਟਾਂ ਦਾ ਰੌਲਾ ਪੈ ਰਿਹਾ ਹੈ। ਸਫਾਈ ਇਹਨਾਂ ਨੇ ਕੀ ਕਰਨੀ ਹੈ ਜਦ ਇਹਨਾਂ ਨੂੰ ਵੋਟਾਂ ਦੀ ਲੋੜ ਨਹੀਂ? ਵੋਟ ਤਾਂ EVM ਮਸ਼ੀਨਾਂ ਰਾਹੀਂ ਇਹ ਖਰੀਦ ਰਹੇ ਨੇ। ਹਰੇਕ ਕੰਮ ਦੇ ਵਿੱਚ ਇਹਨਾਂ ਦੇ ਘਪਲੇਬਾਜ਼ੀ ਨਜ਼ਰ ਆ ਰਹੀ ਹੈ। ਲੈਂਡ ਪੂਲਿੰਗ ਵਾਲਾ ਕੇਸ ਲੈ ਲਓ ਚਾਹੇ, ਜਿੰਨੇ ਵੀ ਮੋਟੇ-ਮੋਟੇ ਘਪਲੇ ਨੇ, ਉਹੀ ਉੱਪਰ ਤੋਂ ਲੈ ਕੇ, ਸੈਂਟਰ ਤੋਂ ਲੈ ਕੇ ਥੱਲੜੇ ਲੈਵਲ ਤੱਕ ਚੱਲ ਰਹੇ ਨੇ। ਇਸ ਕਰਕੇ ਵੀ ਮੇਰੇ ਹਿਸਾਬ ਨਾਲ ਲਾਅਲੈਸਨੈਸ ਦੀ ਇੰਤਹਾ ਹੈ। ਪੰਜਾਬੀ ਇਹਨਾਂ ਤੋਂ ਤੰਗ ਆ ਚੁੱਕੇ ਨੇ ਤੇ ਜਿਹੜਾ ਸ਼ਰੇਆਮ ਇਹ ਮੰਨਣ ਵੀ ਲੱਗ ਗਏ, ਇਹਨਾਂ ਨੂੰ ਕੋਈ ਸ਼ਰਮ ਵੀ ਨਹੀਂ ਹੈ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਨਗਰ ਦੇ ਕੌਂਸਲਰ ਹੋ, ਕੀ ਲੋੜ ਪੈ ਗਈ ਧਰਨੇ ਦੀ?
ਦੇਖੋ ਤੁਸੀਂ, ਪਿਛਲੇ ਕਿੰਨੇ ਦਿਨਾਂ ਤੋਂ ਸ਼ਹਿਰ ਦਾ ਵੱਖ-ਵੱਖ ਮੁੱਦਿਆਂ ਤੇ ਰੌਲਾ ਚੱਲ ਰਿਹਾ। ਮੇਨ ਤਾਂ ਕਿਲ੍ਹਾ ਦੇਖਿਆ ਤੁਸੀਂ, ਕਿਲ੍ਹੇ ਦੇ ਵਿੱਚ ਕੀ ਹਾਲ ਹੋ ਗਿਆ, ਜਿੱਥੇ ਸਾਡੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਨੇ। ਰੋਜ਼ ਕਹਿੰਦੇ ਸੀ ਅੱਜ ਚੱਕਾਂਗੇ, ਕੱਲ੍ਹ ਨੂੰ ਚੱਕਾਂਗੇ। ਚੱਕਣਾ ਤਾਂ ਕੀਤੀ ਜਾ ਕੇ ਬੁਆਏ ਸਕੂਲ ਆ ਜਿੱਥੇ ਦੇਖੋ ਆ DAV, ਉੱਥੇ ਜਾ ਕੇ ਕੂੜਾ ਲਾਤਾ ਸਕੂਲ ਦੇ ਨਾਲ। ਸੋ ਇਹੀ ਮੁੱਦਾ ਜਿਹੜਾ ਇਹ ਦਿਖਾ ਰਹੇ ਸੀ ਵੀ ਅਸੀਂ ਸਾਫ਼ ਕਰਤਾ, ਸ਼ਹਿਰ ਸਾਫ਼ ਕਰਤਾ, ਪਾਣੀ ਦੀ ਸਮੱਸਿਆ, ਕਿਵੇਂ ਕਿਵੇਂ ਦੁਕਾਨਾਂ ਦੇ ਵਿੱਚ, ਸ਼ਹਿਰ ਦੇ ਵਿੱਚ ਪਾਣੀ ਵੜ ਰਿਹਾ ਸੀ, ਆਹ ਸਾਫ਼ ਕਰਤਾ ਜੀ, ਅਸੀਂ ਉਹ ਸਾਫ਼ ਕਰਤਾ। ਇਹ ਸਿਰਫ ਅਸੀਂ ਲੋਕਾਂ ਨੂੰ ਦਿਖਾਉਣਾ ਸੀਗਾ ਵੀ ਹੋਇਆ ਕੁਛ ਨਹੀਂ, ਤੁਹਾਡੇ ਆਲੇ ਦੁਆਲੇ ਇਹ ਸਾਰਾ ਕੁਝ ਘੁੰਮੀ ਜਾਂਦਾਗਾ। ਇਸ ਕਰਕੇ ਇਹਨਾਂ ਤੋਂ ਇੰਨਾ ਦੁਖੀ ਨੇ, ਜੇ ਕੋਈ ਇਹਨਾਂ ਦੇ ਖਿਲਾਫ ਬੋਲਦਾ, ਤੁਸੀਂ ਦੇਖਿਆ ਕਿਵੇਂ ਬੋਲਦੇ ਨੇ ਇਹ। ਸੋ ਇੱਕ ਗੱਲ ਮੈਂ ਕਹਿਣੀ ਚਾਹਣਾ ਇਹਨਾਂ ਨੂੰ ਕਿ ਨਾ ਦਬੇ ਆ ਨਾ ਦਬਣ ਵਾਲੇ ਆ, ਕਹਿੰਦਾ ਇਹਨਾਂ ਨੂੰ ਐਂ ਜਵਾਬ ਦੇਵਾਂਗੇ, ਠੋਕ ਕੇ ਜਵਾਬ ਦੇਵਾਂਗੇ, ਜਿੱਥੇ ਹੋਣਗੇ ਉੱਥੇ ਘੇਰਾਂਗੇ ਅਸੀਂ ਇਹਨਾਂ ਨੂੰ। ਅਗਲਾ ਅਸੀਂ ਪਾਂਡੂ ਸਰ ਪ੍ਰਧਾਨ ਦਾ ਘਰ ਘੇਰਾਂਗੇ ਤੇ ਈਓ ਦੀ ਕੋਠੀ ਘੇਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ।
ਇਹ ਇਹਨਾਂ ਦੇ ਕੰਨ ਤੇ ਜੂੰ ਚੱਕ ਕੇ ਪਈ ਹੈਗੀ। ਇਹ ਕਹਿੰਦੇ ਸੀ, ਦਾਅਵਾ ਕਰਦੇ ਨੇ ਕਿ
ਇਹ ਅੱਜ ਦਾ ਧਰਨਾ ਪ੍ਰਦਰਸ਼ਨ ਜੀ ਨਾਭੇ ਦੀਆਂ ਜਿਹੜਾ ਬੁਰਾ ਹਾਲ ਹੋ ਚੁੱਕਿਆ ਨਾਭੇ ਦਾ ਵਿਕਾਸ ਨੂੰ ਲੈ ਕੇ, ਉਹਦੇ ਲਈ ਸਾਰੇ ਲੋਕਾਂ ਨੇ ਧਰਨਾ ਲਾਇਆ, ਕਿਉਂਕਿ ਨਾਭੇ ਦਾ ਜਿਹੜਾ ਕੰਮ ਆ 0% ਹੋਇਆ। ਕੂੜਾ ਇੱਥੇ ਥਾਂ ਥਾਂ, ਪਸ਼ੂ ਡੰਗਰ ਤੇ ਹਰ ਜਗ੍ਹਾ ਗੰਦ ਪਿਆ ਹੋਇਆ। ਇਸ ਕਰਕੇ ਅੱਜ ਇੱਕ ਸਾਰੇ ਨਾਭੇ ਨੇ ਇਕੱਠਾ ਹੋ ਕੇ ਇੱਕ ਧਰਨਾ ਲਾਇਆ ਇਸ ਨਾਭੇ ਦੀ ਜਿਹੜੇ ਗੰਦਗੀ ਉਹਨੂੰ ਦੂਰ ਕਰਿਆ ਜਾਵੇ ਤੇ ਪ੍ਰਸ਼ਾਸਨ ਨੂੰ ਜਗਾਉਣ ਲਈ ਤੇ ਜਿਹੜੇ ਉੱਚ ਅਧਿਕਾਰੀ ਨੇ ਜਾਂ ਜਿਹੜੇ ਇੱਥੇ ਲੀਡਰ ਨੇ ਉਹਨਾਂ ਨੂੰ ਜਗਾਉਣ ਲਈ ਇਹ ਇੱਕ ਧਰਨਾ ਲਾਇਆ ਗਿਆ, ਜਿਹਦੇ ਵਿੱਚ ਸਾਰੇ ਲੋਕ ਅੱਜ ਇੰਨੀ ਧੁੱਪ ਦੇ ਵਿੱਚ ਇਕੱਠੇ ਹੋਏ ਨੇ, ਬੈਠੇ ਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਨੇ ਤੇ ਮੰਗਾਂ ਪੂਰੀਆਂ ਕਰਕੇ ਹੀ ਇਹ ਉੱਠਣਗੇ।
ਜਿਹੜਾ ਇਹ 1.5 ਮਹੀਨੇ ਤੋਂ ਅਸੀਂ ਮੁੱਦਾ ਚੱਕਦੇ ਪਿਆ ਤੇ ਇੱਕ ਵਾਰ ਵੀ ਇਹਨੇ ਆਪਣੇ ਨਗਰ ਕੌਂਸਲ ਦੇ ਪ੍ਰਧਾਨ ਨੂੰ ਨਹੀਂ ਕਿਹਾ ਕਿ ਉਹਦਾ ਕੂੜੇ ਦਾ ਡੰਪ ਚੱਕ। ਉਹ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ, ਤੁਸੀਂ ਕਿਹੜੇ ਨਾਭੇ ਨੂੰ ਕਿਹੜੀਆਂ ਲੀਹਾਂ ਤੇ ਪਾ ਰਹੇ ਹੋ? ਸਾਡੀ ਵਿਰਾਸਤ ਦਾ ਤੁਸੀਂ ਕੀ ਹਾਲ ਕਰਦੇ ਪਏ ਹੋ? ਹੁਣ ਨਾਭੇ ਦੇ ਵਿੱਚ 5 ਮਿੰਟ ਵੀ ਮੀਂਹ ਪੈ ਜਾਏ ਤੇ ਉਹ ਟੋਭਾ ਬਣ ਜਾਂਦਾ ਤੇ ਜੇ ਕੋਈ ਜੇ ਕਿਸ਼ਤੀ ਉਰੇ ਲਾ ਲਈਏ ਆਪਾਂ, ਗ੍ਰਿਡ ਤੋਂ ਵੀ ਲਾ ਲਈਏ, 16 ਗੇਟ ਤੱਕ ਸਿੱਧੀ ਜਾਂਦੀ ਆ।
ਡਾਕਟਰ ਸਾਹਿਬ, ਅੱਜ ਧਰਨਾ ਲਾਉਣ ਦੀ ਕੀ ਜ਼ਰੂਰਤ ਹੈ?
ਅੱਜ ਬਹੁਤ ਹੀ ਸ਼ਹਿਰ ਤੇ ਨਾਭਾ ਸ਼ਹਿਰ ਦੇ ਲੋਕਾਂ ਦਾ ਦੁੱਖ ਜਿਹੜਾ ਹੈਗਾ ਬਹੁਤ ਫੁੱਟ ਕੇ ਬਾਹਰ ਆਇਆ ਹੈਗਾ, ਕਿਉਂਕਿ ਨਾਭੇ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਕਿ ਨਾਭਾ ਜਿਹੜਾ ਹੈਗਾ ਨਰਕ ਦੀ ਜ਼ਿੰਦਗੀ ਨਾਭੇ ਸ਼ਹਿਰੀ ਵੀ ਬਤੀਤ ਕਰ ਰਹੇ ਨੇ ਤੇ ਸਾਡੇ ਪਿੰਡਾਂ ਵਾਲੇ ਲੋਕ ਵੀ ਜਿਹੜੇ ਆ ਉਹਨਾਂ ਦੀ ਵੀ ਜਿਹੜੀ ਜ਼ਿੰਦਗੀ ਹੈ ਨਰਕ ਦੀ ਜ਼ਿੰਦਗੀ ਬਣ ਗਈ ਆ।
ਬਹੁਤ ਹੀ ਸਤਿਕਾਰਯੋਗ ਜਤਿੰਦਰ ਸਿੰਘ ਜੀ ਕਿੱਪੀ ਸਾਹਿਬ, ਉਹਨਾਂ ਨੂੰ ਬੇਨਤੀ ਆ ਕਿ ਉਹ ਸਟੇਜ ਤੇ ਆਉਣ, ਆਪਣੇ ਸੰਗਤ ਨਾਲ ਵਿਚਾਰ ਸਾਂਝੇ ਕਰਨਗੇ।
ਅੱਜ ਜਿਹੜਾ ਹਾਲਾਤ ਜਿਹੜੇ ਬਣੇ ਨੇ, ਇਹਨਾਂ ਹਾਲਾਤਾਂ ਦੇ ਪਿੱਛੇ ਸਰਕਾਰਾਂ ਜ਼ਿੰਮੇਵਾਰ ਨੇ, ਜਿਹੜੀਆਂ ਹੁਣ ਦੀਆਂ ਸਰਕਾਰਾਂ ਨੇ, ਕਿਉਂਕਿ ਸਰਕਾਰ ਜੇ ਹੋਵੇ ਤਾਂ ਫਿਰ ਲੋਕਾਂ ਦੀ ਘੱਟੋ ਘੱਟ ਕੋਈ ਖਿਆਲ ਕਰੇ।
ਜਤਿੰਦਰ ਸਿੰਘ ਜੀ ਕਿੱਪੀ। ਹਰਦਿਆਲ ਸਿੰਘ ਜੀ ਨੂੰ ਬੇਨਤੀ ਆ, ਉਹ ਆ ਕੇ 2 ਮਿੰਟ ਲਈ ਆ ਕੇ ਸੰਗਤ ਨਾਲ ਵਿਚਾਰ ਸਾਂਝੇ ਕਰਨਗੇ ਜੀ।
ਇੱਥੇ ਜਾਲੀ ਬਿਲਿੰਗ ਜਿਹੜੇ ਨੇ ਉਹ ਚੱਲ ਰਹੇ ਨੇ, ਸਫਾਈ ਦੇ ਨਾਂ ਤੇ ਉੱਪਰ ਜਾਲੀ ਬਿੱਲ ਬਣ ਕੇ ਤੇ ਜਾਲੀ ਤਰੀਕੇ ਨਾਲ ਸਫਾਈਆਂ ਹੋ ਰਹੀਆਂ, ਕਿਉਂਕਿ ਨਾਭੇ ਦੀਆਂ ਜਿਹੜੀਆਂ ਡਰੇਨਜ ਨੇ, ਜਿਨ੍ਹਾਂ ਨੇ ਪਾਣੀ ਗੰਦਾ ਬਾਹਰ ਲੈ ਕੇ ਜਾਣਾ, ਉਹ ਸਾਰੀਆਂ ਨਾਭਾ ਸ਼ਹਿਰ ਨਾਲ ਜਿਹੜੀਆਂ ਜੁੜੀਆਂ ਹੋਈਆਂ ਨੇ।
ਬਹੁਤ ਹੀ ਸਤਿਕਾਰਯੋਗ ਗੁਰਸੇਵਕ ਸਿੰਘ ਸਮੂਹ ਪ੍ਰਧਾਨ ਜੀ ਨੇ ਇਹ ਬੀੜਾ ਚੁੱਕਿਆ, ਇਕੱਲੇ ਬੰਦੇ ਦਾ ਕੰਮ ਨਹੀਂ।
ਜਿਹੜਾ ਨਾਭੇ ਦਾ ਪਾਣੀ ਬਾਹਰ ਲੈ ਕੇ ਜਾਂਦੇ ਆ, ਸਾਰੀਆਂ ਡਰੇਨ ਸਾਫ਼ ਨਹੀਂ ਹੋਈਆਂ। ਉਹਨਾਂ ਡਰੇਨਾਂ ਦੇ ਨਾ ਸਫਾਈ ਹੋਣ ਕਰਕੇ ਜੇ ਥੋੜ੍ਹਾ ਜਿਹਾ ਵੀ ਮੀਂਹ ਪੈਂਦਾ ਤਾਂ ਪਾਣੀ ਦੇ ਨਾਲ ਸ਼ਹਿਰ ਭਰ ਜਾਂਦਾ ਤੇ ਗੰਦਾ ਪਾਣੀ ਜਿਹੜਾ ਹੈਗਾ ਨਾਲੀਆਂ ਦਾ ਪਾਣੀ ਸੜਕਾਂ ਦੇ ਉੱਪਰ ਆ ਜਾਂਦਾ, ਘਰਾਂ 'ਚ ਵੜ ਜਾਂਦਾ, ਲੋਕਾਂ ਦੀਆਂ ਦੁਕਾਨਾਂ 'ਚ ਵੜ ਜਾਂਦਾ।
ਸਾਰਿਆਂ ਨੂੰ ਬੇਨਤੀ ਆ ਉਹ ਅੱਗੇ ਆ ਜਾਣ। ਕੋਈ ਗੱਲ ਨਹੀਂ, ਗਰਮੀ ਠੰਡੀ ਹੁੰਦੀ ਆਪਾਂ ਪਿੰਡਾਂ 'ਚ ਕੰਮ ਕਰਦੇ ਆ। ਅੱਗੇ ਆ ਜਾਓ ਕਿਰਪਾ ਕਰਕੇ, ਸਾਰਿਆਂ ਨੂੰ ਬੇਨਤੀ ਆ।
ਸੋ ਕੂੜਾ ਥਾਂ ਥਾਂ ਦੇ ਉੱਪਰ ਪਿਆ ਹੋਇਆ। ਸਰਕਾਰ ਇਹ ਗੱਲ ਕਹਿ ਰਹੀ ਸੀ ਕਿ ਅਸੀਂ ਵੱਖਰਾ ਤਰੀਕੇ ਨਾਲ ਸ਼ਹਿਰ ਨਾਭੇ ਦੀ ਸਫਾਈ ਕਰ ਰਹੇ ਹਾਂ। ਸੋ ਮੈਨੂੰ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ 10 ਸਾਲ ਹੋ ਗਏ ਗਏ ਹੋਏ ਨੂੰ, ਪਰ ਲੋਕ ਅੱਜ ਯਾਦ ਕਰ ਰਹੇ ਨੇ ਸਾਡੇ ਕੀਤੇ ਹੋਏ ਕੰਮਾਂ ਨੂੰ। ਇਹਨਾਂ ਦਾ ਨਿਕੰਮਾਪਣ ਜਿਹੜਾ ਫੁੱਟ ਫੁੱਟ ਕੇ ਬਾਹਰ ਆ ਰਿਹਾ ਕਿ ਅੱਜ ਕੋਈ ਵੀ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝ ਰਿਹਾ। ਭਾਵੇਂ ਕੂੜਾ ਲੋਕਾਂ ਦੇ ਘਰਾਂ 'ਚ ਵੜ ਰਿਹਾ, ਉਹਦੇ ਨਾਲ ਬਿਮਾਰੀਆਂ ਫੈਲਦੀਆਂ, ਕੀੜੇ ਮਕੌੜੇ ਲੋਕਾਂ ਦੇ ਘਰਾਂ 'ਚ ਵੜ ਜਾਂਦੇ ਨੇ, ਇੱਥੇ ਤੱਕ ਕਿ ਲੋਕਾਂ ਦੇ ਘਰਾਂ 'ਚ ਸੱਪ ਵੀ ਵੜੇ ਨੇ ਪਾਣੀ ਦੇ ਹੋਣ ਕਰਕੇ। ਸੋ ਇਸ ਕਰਕੇ ਕਹਿਣਾ ਚਾਹੁੰਦੇ ਹਾਂ ਕਿ ਅੱਜ ਜਿਹੜਾ ਧਰਨਾ ਹੈ ਇਹ ਲੋਕਾਂ ਨੇ ਆਪਣਾ ਦੁੱਖ ਜਿਹੜਾ ਹੈ ਉਹ ਫੁੱਟ ਫੁੱਟ ਕੇ ਬਾਹਰ ਆਇਆ।
ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗੱਲ ਕਹੀਏ ਕਿ ਆਪਾਂ ਸਿੱਖ ਨਾਭੇ ਵਾਸਤੇ ਪੰਜ ਸੰਗਤ ਕੋਨੇ ਕੋਨੇ ਤੋਂ
ਅੱਜ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕ ਇੱਥੇ ਸਾਰੇ ਸ਼ਹਿਰੀ ਵੀ ਆ ਰਹੇ ਨੇ ਤੇ ਪਿੰਡਾਂ ਦੇ ਲੋਕ ਵੀ ਆ ਰਹੇ ਨੇ।
ਇੱਧਰ ਸਾਰੇ ਕਿਤੇ ਨਾਭੇ ਦੇ ਲੋਕ ਇਕੱਠੇ ਹੋਏ ਨਾਭਾ ਨਾਭੇ ਦੇ ਲੋਕ ਇਕੱਠੇ ਬੈਠੇ ਨੇ।
ਨਗਰ ਕੌਂਸਲ ਤਾਂ ਕਹਿੰਦੀ ਹੈ ਵੀ ਨਾ ਕਾਂਗਰਸ ਨੇ ਨਾ ਅਕਾਲੀ ਨੇ ਡੰਪ ਤੇ ਜਿਹੜੇ ਅਸੀਂ ਸਾਫ਼ ਕੀਤੇ ਨੇ, ਅੱਜ ਤੱਕ ਕਿਸੇ ਨੇ ਕੀਤੇ ਨੇ?
ਇਹ ਕਿਉਂ ਬੈਠੇ ਨੇ, ਕਿਉਂ ਇਹਨਾਂ ਦੀ ਇਹਦਾ
ਅਸੀਂ ਉਹ ਸਾਰੇ ਡੰਪ ਦਿਖਾਏ ਨੇ ਜਿਹੜੇ
ਕਾਰਨ ਕੀ ਆ ਕਿ
ਪਤਾ ਕੀ ਆ, ਲੋਕ ਇਤਰਾਜ਼ ਕਰਦੇ ਨੇ ਫਿਰ ਬੜਾ ਹੌਲੀ ਹੌਲੀ।
ਇਹਦਾ ਕਾਰਨ ਨਾਭੇ ਦੇ ਵਿੱਚ ਗੰਦਗੀ ਦਾ ਬਹੁਤ ਬੁਰਾ ਹਾਲ ਆ।
ਵੱਡੇ ਵੀ ਇੱਕ ਇੱਕ ਵੀਡੀਓ ਸਾਰੀਆਂ ਲੋਕਾਂ ਦੇ ਸਾਹਮਣੇ ਪੇਸ਼ ਕੀਤੀਆਂ। ਅੱਜ ਸ਼ਹਿਰ ਕਿਉਂ ਫਿਰ ਰੋ ਰਿਹਾ ਹੈ?
ਸ਼ਹਿਰ ਦੇ ਵਿੱਚ ਗਲੀਆਂ ਮੁਹੱਲਿਆਂ ਦੇ ਵਿੱਚ ਗੰਦਗੀ ਦੇ ਢੇਰ ਲੱਗੇ ਪਏ ਨੇ,
ਜੇ ਉਹਨਾਂ ਨੇ ਡੰਪ ਖਤਮ ਕਰ ਦਿੱਤਾ ਤਾਂ ਸ਼ਹਿਰ ਹਾਲਾਤ ਕਿਉਂ ਬਣੇ ਨੇ? ਡੰਪਾਂ ਦੇ ਪਿੱਛੇ ਵੀ ਜਿਹੜੀਆਂ ਗੱਲਾਂ ਨੇ ਉਹਨਾਂ ਦੇ ਵਿੱਚ ਵੀ ਰਿਸ਼ਵਤਾਂ ਚੱਲੀਆਂ ਨੇ।
ਧਾਰਮਿਕ ਸਥਾਨਾਂ ਦੇ ਵਿੱਚ ਗੰਦਗੀ ਦੇ ਢੇਰ ਲੱਗੇ ਪਏ ਨੇ।
ਸ਼ਹਿਰ ਦੇ ਵਿੱਚ ਜਿੰਨੇ ਨਕਸ਼ੇ ਪਾਸ ਹੋ ਰਹੇ ਨੇ, ਜਿਹੜੇ ਨਕਸ਼ਿਆਂ ਤੋਂ ਬਗੈਰ ਬਿਲਡਿੰਗ ਬਣ ਜਾਂਦੀ ਹੈ, ਕੋਈ ਭਾਵੇਂ ਕੋਈ ਰਸੋਈ ਦੇ ਆਪਣੀ ਦੇ ਉੱਪਰ ਤਿੰਨ ਚਾਦਰਾਂ ਪਾਉਣੀਆਂ ਚਾਹੁੰਦਾ ਹੋਵੇ ਤਾਂ ਉਹਦੇ ਕੋਲ ਵੀ ਹਜ਼ਾਰਾਂ ਲੱਖਾਂ ਰੁਪਏ ਦੀਆਂ ਡਿਮਾਂਡਾਂ ਕੀਤੀਆਂ ਜਾ ਰਹੀਆਂ।
ਨਾਭਾ ਦਾ ਰਾਸਤਾ ਕਿਲ੍ਹਾ ਜਿਹੜਾ ਮਹਾਰਾਜਾ ਹਰੀ ਸਿੰਘ ਨੇ ਬਣਾਇਆ ਸੀ, ਅੱਜ ਤੋਂ 175 ਸਾਲ ਪਹਿਲਾਂ, ਉਹਦੇ ਵਿੱਚ ਵੀ ਲੰਘਿਆ ਨਹੀਂ ਜਾਂਦਾ। ਤੁਹਾਡੇ ਵੀ ਤਾਂ ਸਾਰੇ ਉੱਪਰ ਗਏ ਹੋਣਗੇ,
ਸ਼ਹਿਰ ਪੂਰਾ ਦੁਖੀ ਹੈਗਾ ਕਿਉਂਕਿ ਭਗਵੰਤ ਮਾਨ ਦੀ ਸਰਕਾਰ ਫੇਲ ਹੋ ਚੁੱਕੀ ਸਰਕਾਰ ਹੈ।
ਉੱਥੇ ਗੰਦਗੀ ਦਾ ਇੰਨਾ ਢੇਰ ਆ ਵੀ ਬੰਦਾ ਲੰਘ ਨਹੀਂ ਸਕਦਾ।
ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਜਿਹੜੇ ਬਾਹਰੋਂ ਧਾੜ ਵੀ ਆਏ ਹੋਏ ਨੇ ਉਹ ਸ਼ਹਿਰ ਨੂੰ ਲੁੱਟ ਰਹੇ ਨੇ, ਪੰਜਾਬ ਨੂੰ ਲੁੱਟ ਰਹੇ ਨੇ।
ਨਾਭੇ ਦੀ ਮੇਨ ਜਗ੍ਹਾ, ਨਾਭੇ ਦਾ ਸ਼ਾਹੀ ਕਿਲ੍ਹਾ ਹੈ, ਲੋਕ ਬਾਹਰੋਂ ਦੇਖਣ ਆਉਂਦੇ ਨੇ।
ਸੋ ਤੁਸੀਂ ਦੇਖੋ ਕਿ ਪਿਛਲੇ ਦਿਨਾਂ ਦੇ ਵਿੱਚ ਇਹ ਸਿਸੋਦੀਆ ਜੀ ਇੱਕ ਮੀਟਿੰਗ ਕਰ ਰਹੇ ਨੇ ਬੀਬੀਆਂ ਦੇ ਨਾਲ।
ਜਦੋਂ ਸਾਡੇ ਵੀ ਕੋਈ ਰਿਸ਼ਤੇਦਾਰ ਆਉਂਦੇ ਨੇ, ਉਹ ਕਹਿੰਦੇ ਚਲੋ ਸਾਡੇ ਕਿਲ੍ਹੇ ਦਿਖਾਓ।
ਬੀਬੀਆਂ ਨੂੰ ਕੀ ਕਹਿ ਰਹੇ ਨੇ?
ਕਹਿੰਦੇ ਜੀ ਨਾਭਾ ਕਿਲ੍ਹਾ ਦਿਖਾਉਣਾ, ਉਹ ਰਾਜਪੁਰ
ਲੜਾਈ, ਝੂਠ, ਠੱਗੀਆਂ, ਚੋਰੀਆਂ, ਡਾਂਗਾਂ ਜੋ ਵੀ ਕਰ ਰਿਹਾ, ਜੋ ਵੀ ਕਰ ਸਕਦੇ ਹੋ ਤੁਸੀਂ, ਗਲਤ ਤਰੀਕੇ ਦੇ ਕੰਮਾਂ ਨੂੰ ਬੜਾਵਾ ਦੇ ਰਹੇ ਨੇ।
ਇਹ ਨਾਭੇ ਦੀ ਕਮੇਟੀ ਦਾ ਹਾਲ ਹੈ, ਪੰਜਾਬ ਸਰਕਾਰ ਦਾ ਹਾਲ ਹੈ, ਕੇਂਦਰ ਦੇ ਈਓ ਦਾ ਹਾਲ ਹੈ, ਇਹ ਸਕੂਲ ਦੇ ਕਮੇਟੀ ਦੇ ਪ੍ਰਧਾਨ ਦਾ ਹਾਲ ਹੈ।
ਸੋ ਇਸ ਕਰਕੇ ਮੈਂ ਸਮਝਦਾ ਕਿ ਭਗਵੰਤ ਮਾਨ ਦੀ ਸਰਕਾਰ ਖਤਮ ਹੋ ਚੁੱਕੀ ਆ।
ਨੰਬਰ 2, ਤੁਹਾਨੂੰ ਮੈਂ ਸਾਰਿਆਂ ਨੂੰ ਵਧਾਈ ਦਿੰਦਾ।
ਜਿਹੜੇ ਦਿੱਲੀ ਵਾਲੇ ਲੋਕ ਨੇ, ਉਹ ਆ ਕੇ ਚਲਾ ਰਹੇ ਨੇ। ਮੈਂ ਇਹ ਮਹਿਸੂਸ ਕਰ ਰਿਹਾ ਕਿ ਜਿਹੜੀਆਂ ਵੀ ਚਾਹੇ ਮਿਊਨਿਸਪੈਲਟੀਆਂ ਨੇ ਤੇ ਚਾਹੇ ਹੋਰ ਕੋਈ ਨਗਰ ਪਾਲਿਕਾ ਕਮੇਟੀਆਂ ਨੇ ਜਾਂ ਜਿਹੜੀਆਂ ਕਾਰਪੋਰੇਸ਼ਨਾਂ ਨੇ, ਉਹਨਾਂ ਟੋਟਲ ਦੇ ਵਿੱਚ ਜਿਹੜੇ ਹੈਗੇ ਨੇ ਸਰਕਾਰ ਦੇ ਇੱਕ ਇੱਕ ਬੰਦਾ ਦਿੱਲੀ ਤੋਂ ਆ ਕੇ ਲੱਗਿਆ ਹੋਇਆ।
ਇੱਥੋਂ ਦੀ ਜਿਹੜੀ ਕਮੇਟੀ ਹੈ, ਉਹ ਦਾਦਾਗਿਰੀ ਨਾਲ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਆ। ਉਹ ਦਾਦਾਗਿਰੀ ਦੇ ਖਿਲਾਫ ਹੀ ਅੱਜ ਧੁੱਪ ਤੇ ਬੈਠੇ ਹੋ। ਮੈਨੂੰ ਕਿਤੇ ਦੁਕਾਨ ਨਹੀਂ ਨਿਕਲ ਕੇ ਵੱਡੇ ਹੋ, ਅਸੀਂ ਆਪਣੇ ਹੱਕਾਂ ਲਈ ਲੜਦੇ ਹਾਂ।
ਸੋ ਪੰਜਾਬ ਨੂੰ ਲੁੱਟਿਆ ਜਾ ਰਿਹਾ, ਪੰਜਾਬ ਨੂੰ ਕੁੱਟਿਆ ਜਾ ਰਿਹਾ।
ਮੇਨ ਰੋਡ ਪਟਿਆਲਾ ਰੋਡ ਹੈ, ਕਰਦਾ ਜਾਂਦੇ ਹੋ, ਇੱਥੇ ਜੰਗਲ
ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਦਾ ਐਡਾ ਬੋਲਬਾਲਾ ਕਿ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਜਿਹੜਾ ਕੰਮ ਕੋਈ ਕਿਸੇ ਦਾ 100 200 'ਚ ਹੁੰਦਾ ਸੀਗਾ, ਅੱਜ ਉਹ ਸਿੱਧਾ ਦੇ ਸਿੱਧਾ ਲੱਖਾਂ ਦੇ ਵਿੱਚ ਪਹੁੰਚ ਗਿਆ।
ਕੰਧ ਗੰਦਗੀ। ਨੰਬਰ 2, ਸਾਰੇ ਸ਼ਹਿਰ ਜਿਹੜੇ ਜੰਗਲ ਨੇ, ਅਵਾਰਾ ਡੰਗਰ ਨੇ, ਇਹਨਾਂ ਦਾ ਵੀ ਕੋਈ ਹੱਲ ਨਹੀਂ ਕਰਦੀ ਕਮੇਟੀ।
ਸੋ ਇਸ ਕਰਕੇ ਭ੍ਰਿਸ਼ਟਾਚਾਰ ਦਾ ਬਹੁਤ ਵੱਡਾ ਬੋਲਬਾਲਾ ਹੈ। ਪਿੰਡਾਂ ਦੀਆਂ ਸੜਕਾਂ ਦਾ ਬੁਰਾ ਹਾਲ ਹੈ, ਸ਼ਹਿਰ ਦੀਆਂ ਸੜਕਾਂ ਦਾ ਬੁਰਾ ਹਾਲ ਹੈ।
ਅਵਾਰਾ ਕੁੱਤਿਆਂ ਦਾ ਨਹੀਂ ਹੱਲ ਕਰ ਸਕੀ।
ਆਹ ਜਿਹੜੀਆਂ ਵਾਟਰ ਜਿਹੜਾ ਨਿਕਲਦਾ ਹੁੰਦਾ ਗੰਦਾ ਪਾਣੀ, ਤੇ ਜਿੰਨੀਆਂ ਵੀ ਨਾਲੇ ਨੇ, ਉਹ ਸਾਰੇ ਬੰਦ ਪਏ ਨੇ।
ਹਜ਼ਾਰਾਂ ਐਕਸੀਡੈਂਟ ਕੁੱਤਿਆਂ ਨਾਲ ਹੋ ਰਹੇ ਨੇ, ਡੰਗਰਾਂ ਨਾਲ ਹੋ ਰਹੇ ਨੇ। ਕਮੇਟੀ ਦਾ ਬੁਰਾ ਹਾਲ ਹੈ।
ਡਰੇਨ ਭਾਵੇਂ ਪਿੰਡਾਂ ਦੀਆਂ ਕਹਿ ਲਓ, ਭਾਵੇਂ ਸ਼ਹਿਰ ਦੀਆਂ ਕਹਿ ਲਓ, ਸਾਰੀਆਂ ਦੀਆਂ ਸਾਰੀਆਂ ਬੰਦ ਪਈਆਂ ਨੇ।
ਕਮੇਟੀ ਦਾ ਕੋਈ ਪ੍ਰਬੰਧ ਨਹੀਂ ਹੈ ਸ਼ਹਿਰ ਦੇ ਵਿੱਚ।
ਇਸੇ ਕਰਕੇ ਸ਼ਹਿਰ ਦੇ ਵਿੱਚ ਕੂੜਾ ਤੇ ਇਹ ਪੈ ਰਿਹਾ।
ਸ਼ਹਿਰ ਦੀਆਂ ਧਾਰਮਿਕ ਥਾਵਾਂ ਤੇ, ਸ਼ਹਿਰ ਦੀਆਂ ਮੇਨ ਥਾਵਾਂ ਤੇ, ਸ਼ਹਿਰ ਦੀਆਂ ਮੇਨ ਸੜਕਾਂ ਦੇ ਉੱਪਰ ਗੰਦਗੀ ਦਾ ਢੇਰ ਲੱਗਿਆ, ਜਿਹਦੇ ਕਰਕੇ ਅਸੀਂ ਇਸ ਕਮੇਟੀ ਦੀ ਨਿੰਦਿਆ ਕਰਦੇ ਹਾਂ ਔਰ ਇੱਥੋਂ ਦੇ ਪ੍ਰਬੰਧ, ਜਿਹੜਾ ਕਮੇਟੀ ਦਾ ਪ੍ਰਬੰਧ ਹੈ, ਉਹ ਬਹੁਤ ਹੀ ਨਿੰਦਣਯੋਗ ਹੈ।
ਲੋਕ ਇੱਥੇ ਆਪਣੇ ਆਪ ਆਏ ਨੇ। ਸੋ ਇੱਕ ਦਿਨ ਸਾਡੇ ਗੁਰਸੇਵਕ ਸਿੰਘ ਗੋਲੂ ਨੇ ਮੈਸੇਜ ਪਾਇਆ ਸੀ ਤੇ ਲੋਕਾਂ ਨੇ ਆ ਕੇ ਧਰਨਾ ਦਿੱਤਾ। ਸੋ ਜਦੋਂ ਮਿਊਨਿਸਪੈਲਿਟੀ ਤੋਂ ਮੈਂ ਸ਼ੁਰੂ ਕੀਤਾ ਸੀਗਾ, ਮਿਊਨਿਸਪੈਲਿਟੀ ਹਾਊਸ ਤੋਂ ਸ਼ੁਰੂ ਕੀਤਾ ਸੀਗਾ, ਆਵਾਜ਼ ਉਠਾਈ ਸੀ, ਸ਼ਹਿਰੀਆਂ ਨੇ ਸਾਥ ਦਿੱਤਾ।
ਹੁਣ ਆਪਾਂ ਮੰਡਲ ਤੋਂ ਪਤਾ ਉਹ ਫਾਇਦਾ ਲਈਏ।
ਮੈਂ ਸ਼ਹਿਰੀਆਂ ਦਾ ਧੰਨਵਾਦ ਕਰਨਾ ਚਾਹੁੰਦਾ।
ਮੈਂ ਕਹੂੰਗਾ ਕਿ ਕਮੇਟੀ ਦਿੱਲੀ ਵਾਲਾ ਮੁਰਦਾਬਾਦ।
ਕੱਲੀ ਕੱਲੀ ਜਗ੍ਹਾ ਸ਼ਹਿਰ ਦੇ ਵਿਅਕਤੀ ਜਿਹੜੇ ਨੇ ਡਟ ਕੇ ਖੜੇ ਨੇ ਔਰ ਸਰਕਾਰ ਨੂੰ ਜਗਾਉਣ ਵਾਸਤੇ ਖੜੇ ਨੇ।
ਮਿਊਨਿਸਪਲ ਕਮੇਟੀ ਨਾਭਾ ਮੁਰਦਾਬਾਦ।
ਸਰਕਾਰ ਜੇ ਇਦਾਂ ਹੀ ਕਰਦੀ ਰਹੂ ਤਾਂ ਇਹਨਾਂ ਦਾ ਨਿਕਲਣਾ ਬੰਦ ਕਰਾਂਗੇ, ਇਹਨਾਂ ਨੂੰ ਘਰੋਂ ਨਿਕਲਣ ਨਹੀਂ ਦੇਵਾਂਗੇ।
ਮਿਊਨਿਸਪਲ ਕਮੇਟੀ ਨਾਭਾ ਜਿੰਦਾਬਾਦ।